ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਚੋਣਾਂ ਦੇ ਵਿੱਚ ਸਿਰਜਿਆ ਜਾ ਰਿਹਾ ਵੱਖਰੇ ਤਰ੍ਹਾਂ ਦਾ ਮਾਹੌਲ, ਨਾਰਾਜ਼ਗੀਆਂ ਦੇ ਵੱਸ ਪੈ ਚੁੱਕੇ ਆ ਸਿਆਸਤਦਾਨ, ਰੁੱਸਿਆਂ ਨੂੰ ਮਨਾਉਣ ਲਈ ਨਿਕਲ ਪਏ ਆ ਆਗੂ। ਕਿਹਾ ਜਾ ਰਿਹਾ ਕਿ ਸੱਦੀਆਂ ਜਾ ਰਹੀਆਂ ਨੇ ਬੈਠਕਾਂ, ਸਿਆਸਤਦਾਨਾਂ ਨੇ ਕੱਢਣੀ ਹੈ ਭੜਾਸ। ਕਿਸਾਨਾਂ ਨੇ ਛੇੜਿਆ ਹੋਇਆ ਕਿਸਾਨ ਸੰਘਰਸ਼, ਕਿਸਾਨੀ ਝੰਡੇ ਦੇ ਨਾਲ ਕੀਤਾ ਜਾ ਰਿਹਾ ਵੱਖ-ਵੱਖ ਥਾਵਾਂ ਤੇ ਹਿੰਸਕ ਟਕਰਾਅ, ਕਿਉਂਕਿ ਭਾਜਪਾ ਦੇ ਉਮੀਦਵਾਰ ਵੀ ਲੜ ਰਿਹਾ ਇਸ ਵਾਰ ਚੋਣ, ਇਸੇ ਕਰਕੇ ਹੋ ਰਿਹਾ ਉਹਨਾਂ ਦਾ ਵੱਡਾ ਵਿਰੋਧ। ਜਦੋਂ ਪਾਰਟੀਆਂ ਦੇ ਵੱਖ-ਵੱਖ ਆਗੂਆਂ ਦੀਆਂ ਕੱਟ ਦਿੱਤੀਆਂ ਹੁਣ ਟਿਕਟਾਂ, ਤਾਂ ਹੋ ਰਿਹਾ ਵੱਡੇ ਤਿਆਗ। ਆਪੋ ਧਾਪੀ ਵਾਲੇ ਇਸ ਮਾਹੌਲ ਦੇ ਵਿੱਚ ਬਹੁਤ ਸਾਰੇ ਗੱਲਾਂ ਦੇ ਉੱਠ ਰਹੇ ਆ ਵੱਡੇ ਵੱਡੇ ਗੁਬਾਰੇ। ਤਾਂ ਕਿਹਾ ਜਾ ਰਿਹਾ ਹੈ ਕਿ ਬਹੁਤ ਸਾਰੇ ਸਵਾਲਾਂ ਦੇ ਵਿੱਚ ਖੜੀ ਪਈ ਹੈ ਸਰਕਾਰ, ਕਿਉਂਕਿ ਜਿਹੜੇ ਸਵਾਲ ਲੋਕਾਂ ਨੇ ਕਰਨੇ ਆ, ਜਨਤਾ ਨੇ ਕਰਨੇ ਆ, ਕਿਉਂਕਿ ਦੋ ਸਾਲਾਂ ਦੇ ਵਿੱਚ ਐਂਟੀ ਇਨਕੰਬੈਂਸੀ ਸਰਕਾਰ ਦੀ ਖੜੀ ਨਜ਼ਰ ਆ ਰਹੀ ਹੈ। ਚਾਹੇ ਮਾਈਨਿੰਗ ਦੇ ਮੁੱਦੇ ਸਮੇਤ ਪੰਜਾਬ ਦੇ ਹੋਰ ਵੀ ਭਖਦੇ ਮੁੱਦੇ ਕਿਉਂ ਨਾ ਹੋਣ, ਤਾਂ ਜਿਸ ਤਰ੍ਹਾਂ ਦਾ ਰੋਣਾ ਪੰਜਾਬ ਦੇ ਮੁੱਖ ਮੰਤਰੀ ਦੂਜੇ ਰਾਜਾਂ ਦੇ ਵਿੱਚ ਜਾ ਕੇ ਇਸ ਕਰਕੇ ਰੋ ਰਿਹਾ ਕਿ ਉਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸ਼ਰਾਬ ਘੁਟਾਲੇ 'ਚ ਫਸ ਚੁੱਕੇ ਆ, ਤਿਹਾੜ ਜੇਲ੍ਹ ਦੇ ਵਿੱਚ ਉਹ ਮਠਿਆਈਆਂ ਖਾ ਰਹੇ ਆ ਕਿ ਸ਼ਾਇਦ ਉਹਨਾਂ ਦੀ ਸ਼ੂਗਰ ਵਧੇ ਤੇ ਮੈਡੀਕਲ ਦੇ ਆਧਾਰ ਤੇ ਉਹਨਾਂ ਨੂੰ ਜ਼ਮਾਨਤ ਮਿਲ ਜੇ। ਤਾਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਰੋਂਦੇ ਹੋਣ ਤਾਂ ਵਿਸ਼ੇਸ਼ ਤੌਰ ਤੇ ਕੁਝ ਸੁਰਖੀਆਂ ਸਾਹਮਣੇ ਆਉਂਦੀਆਂ ਹੋਣ, ਤਾਂ ਸਵਾਲ ਪੰਜਾਬ ਦੇ ਲੋਕ ਇਸ ਕਰਕੇ ਕਰ ਰਿਹਾ ਹੈ ਕਿ ਜ਼ਹਿਰੀਲੀ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਦੇ ਮਸਲੇ ਤੇ ਪੰਜਾਬ ਦੇ ਮੁੱਖ ਮੰਤਰੀ ਕਿਉਂ ਨਹੀਂ ਰੋਏ? ਜਦੋਂ ਮੁੱਖ ਮੰਤਰੀ ਦੀ ਰਿਹਾਇਸ਼ ਦੇ ਅੱਗੇ ਬਹੁਤ ਸਾਰੇ ਅਧਿਆਪਕ ਕੁੱਟੇ ਜਾ ਰਹੇ ਸੀ, ਤਾਂ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਕਿਉਂ ਨਹੀਂ ਰੋਏ? ਤਾਂ ਰੋਣਾ ਇਸ ਕਰਕੇ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਆਉਣਾ ਚਾਹੀਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਖੁਦ ਮੁਖਤਿਆਰ ਨਹੀਂ ਹੈ। ਤਾਂ ਇਹ ਗੱਲ ਜਿੱਥੇ ਵਿਰੋਧੀ ਧਿਰਾਂ ਕਹਿ ਰਹੀਆਂ ਸੀ, ਹੁਣ ਪੰਜਾਬ ਦੇ ਲੋਕ ਕਹਿ ਰਹੇ ਆ। ਜਿਹੜਾ ਦਰਦ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸੁਣਾਇਆ, ਉਸ ਤੇ ਵੀ ਪੰਜਾਬ ਦੇ ਮੁੱਖ ਮੰਤਰੀ ਨੂੰ ਰੋਣਾ ਕਿਉਂ ਨਹੀਂ ਆ ਰਿਹਾ? ਕੁਝ ਖੁਲਾਸੇ ਕਰਦੇ ਨਜ਼ਰ ਆਇਆ ਕੁੰਵਰ ਵਿਜੇ ਪ੍ਰਤਾਪ। ਤਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਸਵਾਲ ਖੜੇ ਕੀਤੇ ਆ, ਤਾਂ ਰਾਘਵ ਚੱਢਾ ਨੂੰ ਵੀ ਉਸ ਘੇਰੇ ਵਿੱਚ ਲੈ ਲਿਆ ਹੈ। ਇਸੇ ਕਰਕੇ ਵਿਰੋਧੀ ਹੁਣ ਮੰਗ ਕਰ ਰਿਹਾ ਕਿ ਜਾਂਚ ਹੋਣੀ ਚਾਹੀਦੀ ਹੈ। ਕੁੰਵਰ ਵਿਜੇ ਪ੍ਰਤਾਪ ਨੇ ਖੁਲਾਸਾ ਕੀਤਾ ਕਿ ਕਿਸ ਤਰ੍ਹਾਂ ਚਲਾਇਆ ਜਾਂਦਾ ਹੈ ਉਹਨਾਂ ਅਧਿਕਾਰੀਆਂ ਵੱਲੋਂ ਪੰਜਾਬ ਦੇ ਵਿਧਾਇਕਾਂ ਨੂੰ ਕਿਵੇਂ ਰੋਕ ਦਿੱਤਾ ਜਾਂਦਾ ਹੈ ਦਰਬਾਰ ਸਾਹਿਬ ਜਾਣ ਤੋਂ, ਕਿਵੇਂ ਰੋਕ ਦਿੱਤਾ ਜਾਂਦਾ ਹੈ ਦੁਰਗਿਆਣਾ ਮੰਦਿਰ ਜਾਣ ਤੋਂ। ਇੱਥੋਂ ਤੱਕ ਕਿ ਬੇਅਦਬੀ ਦੇ ਮਸਲੇ ਤੇ ਜਦੋਂ ਕੁੰਵਰ ਵਿਜੇ ਪ੍ਰਤਾਪ ਪੰਜਾਬ ਦੇ ਮੁੱਖ ਮੰਤਰੀ ਨਾਲ ਮਿਲਣੀਆਂ ਕਰਦੇ ਆ, ਤਾਂ ਕਿਵੇਂ ਕੁੰਵਰ ਵਿਜੇ ਪ੍ਰਤਾਪ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇੱਥੋਂ ਤੱਕ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਆਪਣੇ ਵਕੀਲ ਕਰਨੇ ਪੈਂਦੇ ਆ।
ਤੇ ਸਰਕਾਰ ਵੱਲੋਂ ਲਿਆਂਦੇ ਵਕੀਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿ ਉਹਨਾਂ ਨੇ ਇਸ ਗੱਲ ਦਾ ਵੀ ਖੁਲਾਸਾ ਕੀਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਕਿਸ ਤਰ੍ਹਾਂ ਟਰੈਪ ਲਗਾਏ ਜਾਂਦੇ ਆ, ਕਿਸ ਤਰ੍ਹਾਂ ਰਿਕਾਰਡਿੰਗਾਂ ਹੁੰਦੀਆਂ। ਤਾਂ ਉਹਨਾਂ ਨੇ ਵੀ ਗੱਲ ਕਹੀ ਹੈ ਕਿ ਉਹਨਾਂ ਦਾ WhatsApp block ਕਰ ਦਿੱਤਾ ਗਿਆ ਹੈ, ਕਿਸ ਤਰ੍ਹਾਂ ਉਹਨਾਂ ਦੀਆਂ ਕਾਲਾਂ ਨੂੰ ਟੇਪ ਕਰਵਾਇਆ ਜਾ ਰਿਹਾ ਸੀ, ਉਹ ਵੀ ਉਹਨਾਂ ਅਧਿਕਾਰੀਆਂ ਤੋਂ ਜਿਹੜੇ ਕੁੰਵਰ ਵਿਜੇ ਪ੍ਰਤਾਪ ਦੇ ਨਾਲ ਕੰਮ ਕਰਦੇ ਰਹੇ ਹੈ। ਸ਼ਾਇਦ ਕੁੰਵਰ ਵਿਜੇ ਪ੍ਰਤਾਪ ਦੇ ਮਸਲੇ ਤੋਂ ਬਾਅਦ ਸਰਕਾਰ ਸਵਾਲਾਂ ਦੇ ਕਟਹਿਰੇ ਵਿੱਚ ਖੜੀ ਨਜ਼ਰ ਆਏਗੀ। ਜਿਸ ਤਰ੍ਹਾਂ ਦਾ ਡੂੰਘਾ ਸੰਕਟ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਦਿਖਾਈ ਦੇ ਰਿਹਾ, ਤਾਂ ਬਹੁਤ ਸਾਰੇ ਘਟਨਾਕ੍ਰਮ ਉਹਨਾਂ ਦੀ ਜ਼ਮਾਨਤ ਲੈਣ ਲਈ ਬਣਾਏ ਜਾ ਰਹੇ ਹੈ। ਤਾਂ ਕੁਝ ਉਹਨਾਂ ਬੈਠਕਾਂ ਦਾ ਵੀ ਜ਼ਿਕਰ ਕਰਾਂਗੇ ਜਿਹੜੀਆਂ ਇਸ ਕਰਕੇ ਹੋ ਰਹੀਆਂ ਕਿ ਉਹਨਾਂ ਨੇ ਆਪਣੀਆਂ ਪਾਰਟੀਆਂ ਦੇ ਆਗੂਆਂ ਪ੍ਰਤੀ, ਆਪਣੀਆਂ ਪਾਰਟੀਆਂ ਦੇ ਹਾਈ ਕਮਾਂਡ ਪ੍ਰਤੀ ਭੜਾਸ ਕੱਢਣੀ ਹੈ। ਇੱਕ ਵਾਰ ਫਿਰ ਸੁਖਦੇਵ ਸਿੰਘ Dhindsa ਹੋਰਾਂ ਨੇ ਸੰਗਰੂਰ ਦੇ ਵਿੱਚ ਇਕੱਠ ਸੱਦ ਲਿਆ ਹੈ ਤੇ ਕਿਹਾ ਜਾ ਰਿਹਾ ਕਿ Dhindsa ਸਮਰਥਕ, ਬਰਨਾਲਾ ਸਮਰਥਕ ਉਸ ਮੀਟਿੰਗ ਦੇ ਵਿੱਚ ਹਿੱਸਾ ਲੈਣ ਜਾ ਰਹੇ ਆ। ਜਦ ਕਿ ਇਸ ਤੋਂ ਪਹਿਲਾਂ ਵੀ Dhindsa ਦੀ ਰਿਹਾਇਸ਼ ਤੇ ਜਦੋਂ ਪਾਰਟੀ ਦੇ ਬਹੁਤ ਸਾਰੇ Dhindsa ਸਮਰਥਕ ਉੱਥੇ ਇਕੱਠੇ ਹੁੰਦੇ ਆ, ਤਾਂ ਕਿਹਾ ਜਾ ਰਿਹਾ ਕਿ Dhindsa ਨੂੰ ਵੀ ਮੁੜ ਘਰ ਵਾਪਸੀ ਦਾ ਪਛਤਾਵਾ ਹੋ ਰਿਹਾ ਹੈ। Dhindsa ਖੁਦ ਤੋਂ ਮਾਫੀ ਮੰਗਦੇ ਨਜ਼ਰ ਆ ਰਿਹਾ ਹੈ ਕਿ ਇਸ ਉਮਰ ਦੇ ਵਿੱਚ ਵੀ ਉਹਨਾਂ ਤੋਂ ਕਿਸ ਤਰ੍ਹਾਂ ਗਲਤੀ ਹੋ ਗਈ ਹੈ, ਜਦ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਉਹਨਾਂ ਨੂੰ ਘਾਘ ਸਿਆਸਤਦਾਨ ਕਰਕੇ ਜਾਣਿਆ ਜਾਂਦਾ ਹੈ। ਬਹੁਤ ਸਾਰੇ ਸਵਾਲ ਹੁਣ ਪਰਮਿੰਦਰ ਸਿੰਘ Dhindsa ਦੀ ਕੱਟੀ ਗਈ ਟਿਕਟ ਦੇ ਨਾਲ ਬਣਦੇ ਜਾ ਰਹੇ ਆ। ਤਾਂ ਹੁਣ ਜਿਵੇਂ ਹੀ Dhindsa ਦੀ ਟਿਕਟ ਕੱਟੀ ਗਈ ਹੈ, ਤਾਂ ਬਹੁਤ ਸਾਰੀਆਂ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਕਿ ਕਿਸ ਤਰ੍ਹਾਂ ਉਹ ਵਾਅਦਾ ਖਿਲਾਫੀ ਨਹੀਂ ਸੀ ਕਰਨਾ ਚਾਹੁੰਦੇ। ਤਾਂ ਇਹ ਗੱਲ ਤਾਂ ਸੁਖਦੇਵ ਸਿੰਘ Dhindsa ਨੂੰ ਵੀ ਦੱਸੀ ਜਾ ਸਕਦੀ ਸੀ, ਜਾਂ ਜਿਵੇਂ ਸੁਖਦੇਵ ਸਿੰਘ Dhindsa ਘਰ ਵਾਪਸੀ ਕਰਦੇ ਆ, ਕਿਸ ਤਰ੍ਹਾਂ ਇੰਨਾ ਵੱਡਾ ਭਰੋਸਾ ਦੇ ਦਿੱਤਾ ਗਿਆ ਸੁਖਦੇਵ ਸਿੰਘ Dhindsa ਨੂੰ ਕਿ ਸੰਗਰੂਰ ਤੋਂ ਤੁਹਾਡੇ ਸੁਪੁੱਤਰ ਪਰਮਿੰਦਰ ਸਿੰਘ Dhindsa ਨੂੰ ਟਿਕਟ ਦਿੱਤੀ ਜਾਏਗੀ। ਜਦ ਕਿ ਇਸ ਵਿਚੋਲਗੀ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੀ ਭੂਮਿਕਾ ਨੂੰ ਅਹਿਮ ਮੰਨਿਆ ਜਾ ਰਿਹਾ। ਤਾਂ ਕਿਹਾ ਜਾ ਰਿਹਾ ਕਿ ਪ੍ਰੇਮ ਸਿੰਘ ਚੰਦੂਮਾਜਰਾ ਨੇ ਸੁਖਦੇਵ ਸਿੰਘ Dhindsa ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਖੋਲ੍ਹੀਆਂ ਨੇ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ ਹੁਣ ਘਰ ਵਾਪਸੀ ਸੁਖਦੇਵ ਸਿੰਘ Dhindsa ਕਰ ਹੀ ਗਏ ਸਨ, ਤਾਂ ਟਿਕਟ ਦੇ ਹੀ ਦੇਣੀ ਸੀ, ਝੁੰਦਾ ਸਾਹਿਬ ਨੂੰ ਮਨਾਇਆ ਜਾ ਸਕਦਾ ਸੀ ਕਿ ਕਿਤੇ ਝੁੰਦਾ ਕਮੇਟੀ ਨੇ ਜਿਹੜੀ ਰਿਪੋਰਟ ਬਣਾਈ ਹੈ ਕਿ ਉਸ ਦੀ ਵੱਡੀ ਘਬਰਾਹਟ ਅਕਾਲੀ ਸਫਾਂ ਦੇ ਵਿੱਚ ਸੀ ਕਿ ਇਕਬਾਲ ਸਿੰਘ ਝੁੰਦਾ ਜਿਹੜੀ ਰਿਪੋਰਟ ਤਿਆਰ ਕਰਕੇ ਬੈਠੇ ਆ, ਉਹ ਜਨਤਕ ਕਰ ਸਕਦੇ ਆ, ਕਿਉਂਕਿ ਹੁਣ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਜਨਤਕ ਨਹੀਂ ਹੋਈ, ਉਸ ਦੇ ਉੱਤੇ ਵੀ ਸਵਾਲ ਖੜੇ ਹੋ ਰਹੇ ਆ। ਤਾਂ ਕਈ ਵਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਵੱਡੇ ਸਵਾਲ ਸਮੇਂ-ਸਮੇਂ ਤੇ ਉੱਠਦੇ ਰਹੇ ਹੈ, ਪਰੰਤੂ ਜਿਵੇਂ ਹੀ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਹੁੰਦਾ ਹੈ, ਤਾਂ ਕਿਹਾ ਜਾ ਰਿਹਾ ਕਿ ਅਕਾਲੀ ਦਲ ਨੇ ਆਪਣਾ ਵੋਟ ਬੈਂਕ ਵਧਾ ਲਿਆ। ਅਕਾਲੀ ਦਲ ਨੇ ਗੱਠਜੋੜ ਨਹੀਂ ਕੀਤਾ, ਜਿਸ ਦੇ ਨਾਲ ਅਕਾਲੀ ਦਲ ਮੁੜ ਲੀਹਾਂ ਤੇ ਪਰਤ ਸਕਦਾ ਹੈ। ਪਰੰਤੂ ਹੁਣ ਕਿਹਾ ਜਾ ਰਿਹਾ ਕਿ ਜਿਸ ਤਰ੍ਹਾਂ ਪਰਮਿੰਦਰ ਸਿੰਘ Dhindsa ਦੀ ਟਿਕਟ ਕੱਟੀ ਹੈ, ਉਸ ਦੇ ਨਾਲ Dhindsa ਸਮਰਥਕਾਂ ਨੇ, ਕੁਝ ਅਕਾਲੀ ਆਗੂਆਂ ਨੇ ਅਕਾਲੀ ਦਲ ਦੇ ਪ੍ਰਤੀ ਜਾਂ ਪਾਰਟੀ ਪ੍ਰਧਾਨ ਦੇ ਪ੍ਰਤੀ ਆਪਣਾ ਰਵੱਈਆ ਥੋੜਾ ਸਖਤ ਰੱਖ ਲਿਆ। ਉਹਨਾਂ ਨੇ ਕਿਹਾ ਕਿ ਝੁੰਦਾ ਦਾ ਬਾਈਕਾਟ ਕੀਤਾ ਜਾਵੇ, ਬੀਬੀ ਬਾਦਲ ਦਾ ਅੰਦਰੂਨੀ ਤੌਰ ਤੇ ਵਿਰੋਧ ਕੀਤਾ ਜਾਵੇ। ਕੁਝ ਅਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ। ਹੁਣ Dhindsa ਸਮਰਥਕਾਂ ਨੇ ਆਪਣੇ ਤੇਵਰ ਹੀ ਤਿੱਖੇ ਕਰ ਲਏ ਹੁਣ ਤਾਂ ਫਿਰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ Dhindsa ਕੋਲ ਪਹੁੰਚ ਕਰਨੀ ਪੈਂਦੀ ਹੈ। ਕਹਿੰਦੇ ਕਿ ਰਸਮੀ ਇਸ ਮੁਲਾਕਾਤ ਦੇ ਵਿੱਚ ਗੱਲ ਸਿਰੇ ਨਾ ਚੜੀ ਤਾਂ ਸੁਖਬੀਰ ਸਿੰਘ ਬਾਦਲ ਬੇਰੰਗ ਪਰਤ ਆਏ ਹੈ। ਕੁਝ ਆਫਰਾਂ ਦਿਖਾਈ ਦਿੱਤੀਆਂ ਸੀ ਕਿ ਝੁੰਦਾ ਦੀ ਟਿਕਟ ਕੱਟ ਦਿੰਨੇ ਆ। ਫਿਰ ਸੁਖਦੇਵ ਸਿੰਘ Dhindsa ਨੇ ਵੀ ਇਹ ਗੱਲ ਕਹੀ ਸੀ ਕਿ ਪਾਰਟੀ ਦੇ ਵਿੱਚ ਹੀ ਉਹ ਰਹਿਣਗੇ। ਤਾਂ ਕਿਹਾ ਜਾ ਰਿਹਾ ਕਿ ਹੁਣ ਸੁਖਦੇਵ ਸਿੰਘ Dhindsa ਨੇ ਫੈਸਲਾ ਕੀਤਾ ਕਿ ਪਾਰਟੀ ਦੇ ਵਿੱਚ ਰਹਿ ਕੇ ਉਹ ਆਪਣੀ ਗੱਲ ਰੱਖ ਚੁੱਕੇ ਆ। ਤੇ ਸੁਖਬੀਰ ਸਿੰਘ ਬਾਦਲ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਪਰਮਿੰਦਰ ਸਿੰਘ Dhindsa ਨੂੰ ਪਟਿਆਲਾ ਤੋਂ ਟਿਕਟ ਦੇ ਦਿੰਨੇ ਆ। ਇੱਥੋਂ ਤੱਕ ਕਿ ਬਿਕਰਮ ਮਜੀਠੀਆ ਨੇ ਵੀ ਆਪਣੇ ਮਨ ਦੇ ਵਲਵਲੇ ਸਾਂਝੇ ਕੀਤੇ ਆ ਕਿ ਜੇ ਪਰਮਿੰਦਰ ਸਿੰਘ Dhindsa ਨੂੰ ਸੰਗਰੂਰ ਤੋਂ ਟਿਕਟ ਦੇ ਦਿੰਦੇ ਤਾਂ ਗੱਲ ਕੁਝ ਹੋਰ ਹੋਣੀ ਸੀ। ਬਹੁਤ ਸਵਾਲ ਹੁਣ ਦਿਖਾਈ ਦੇ ਰਿਹਾ, ਜਿਹੜਾ ਇਕੱਠ ਹੁਣ ਸੁਖਦੇਵ ਸਿੰਘ Dhindsa ਦੀ ਸੰਗਰੂਰ ਰਿਹਾਇਸ਼ ਤੇ ਹੋ ਰਿਹਾ ਹੈ। ਵੇਖਣਾ ਹੋਏਗਾ ਕਿ ਉਸ ਬੈਠਕ ਦੇ ਵਿੱਚੋਂ ਕਿਹਾ ਜਾ ਰਿਹਾ ਕਿ ਕੁਝ ਬਾਗੀ ਸੁਰਾਂ ਤਾਂ ਦਿਖਾਈ ਦੇਣਗੀਆਂ, ਪਰੰਤੂ ਸੁਖਦੇਵ ਸਿੰਘ Dhindsa ਪਾਰਟੀ ਦੇ ਪ੍ਰਤੀ ਨਾਰਾਜ਼ਗੀ ਛੱਡ ਚੁੱਕੇ ਹੈ। ਹੁਣ ਖੁੱਲੇ ਤੌਰ ਤੇ ਝੁੰਦਾ ਦੇ ਨਾਲ ਕਿਸ ਤਰ੍ਹਾਂ ਚੱਲਦੇ ਆ, ਝੁੰਦਾ ਦੀ ਕਿਸ ਤਰ੍ਹਾਂ ਮਦਦ ਕਰਦੇ ਆ, ਝੁੰਦਾ ਦੀ ਚੋਣ ਮੁਹਿੰਮ ਨੂੰ ਸੰਗਰੂਰ ਦੇ ਵਿੱਚ ਕਿਸ ਤਰ੍ਹਾਂ ਹੁਲਾਰਾ ਮਿਲਦਾ ਹੈ। ਇੱਥੋਂ ਤੱਕ ਕਿ ਪਰਮਿੰਦਰ ਸਿੰਘ Dhindsa ਨੂੰ ਪਾਰਟੀ ਛੱਡਣ ਲਈ ਵੀ ਕਿਹਾ ਜਾਂਦਾ ਹੈ। ਬਹੁਤ ਸਾਰੇ ਅਜਿਹੇ ਸਮਰਥਕ ਸਨ ਜਿਹੜੇ ਕਹਿ ਰਹੇ ਸਨ ਕਿ ਅਸਤੀਫਾ ਦੇ ਰਹੇ ਹੋ। ਇੱਥੋਂ ਤੱਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਸੁਖਦੇਵ ਸਿੰਘ Dhindsa ਨੇ ਪਛਤਾਵਾ ਕੀਤਾ ਕਿ ਜਿਹੜਾ ਰਲੇਵਾਂ ਉਹਨਾਂ ਨੇ ਕੀਤਾ ਹੈ, ਸ਼ਾਇਦ ਉਹਨਾਂ ਲਈ ਇਹ ਵੱਡੀ ਭੁੱਲ ਸੀ। ਇਸ ਕਰਕੇ ਉਹ ਹੁਣ ਕਿਤੇ ਨਾ ਕਿਤੇ ਖੁਦ ਤੋਂ ਖਫਾ ਹੁੰਦੇ ਮਹਿਸੂਸ ਕਰ ਰਹੇ ਆ। ਤਾਂ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਜਿਹੜਾ ਇਕੱਠ ਸੰਗਰੂਰ ਦੇ ਵਿੱਚ ਸੱਦਿਆ ਗਿਆ, ਪਰੰਤੂ ਅੰਦਰੂਨੀ ਤੌਰ ਤੇ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਤਾਂ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਫਿਰ ਸਵਾਲ ਉੱਠਣ ਲੱਗੇ ਹੈ। ਇਹ ਵੀ ਕਿਹਾ ਜਾ ਰਿਹਾ ਕਿ ਹੁਣ ਖੁੱਲ੍ਹੇਆਮ ਕਿਸ ਤਰ੍ਹਾਂ Dhindsa ਸਮਰਥਕ ਝੁੰਦਾ ਦੀ ਹਮਾਇਤ ਤੇ ਜਾਂਦੇ ਹੈ, ਤਾਂ ਸਾਰੇ ਦਾ ਸਾਰਾ ਘਟਨਾਕ੍ਰਮ ਸੁਖਦੇਵ ਸਿੰਘ Dhindsa ਦੀ ਰਿਹਾਇਸ਼ ਤੇ ਹੋਣ ਜਾ ਰਹੀ ਬੈਠਕ ਤੋਂ ਬਾਅਦ ਸਾਹਮਣੇ ਆਵੇਗਾ, ਜਾਂ ਕੱਲ੍ਹ ਸੰਗਰੂਰ ਵਿਖੇ ਹੋਣ ਜਾ ਰਹੀ ਬੈਠਕ ਦੇ ਵਿੱਚ ਇਕਬਾਲ ਸਿੰਘ ਝੁੰਦਾ ਦੀ ਕਿਸ ਤਰ੍ਹਾਂ ਹਮਾਇਤ ਕਰਨੀ ਹੈ, ਕਿਸ ਤਰ੍ਹਾਂ ਸਪੋਰਟ ਕਰਨੀ ਹੈ। ਬਹੁਤ ਸਾਰੀਆਂ ਚਰਚਾਵਾਂ ਜਿਹੜੀਆਂ ਨੇ ਕੱਲ੍ਹ ਦੀ ਬੈਠਕ ਤੋਂ ਬਾਅਦ ਸਾਹਮਣੇ ਆਉਂਦੀਆਂ ਵਿਖਾਈ ਦੇਣਗੀਆਂ। ਤੇ ਕੱਲ੍ਹ ਇੱਕ ਹੋਰ ਬੈਠਕ ਜਿਹੜੀ ਹੈ ਉਹ ਡਾਕਟਰ ਗਾਂਧੀ ਦੇ ਪ੍ਰਤੀ ਨਾਰਾਜ਼ਗੀ ਰੱਖਣ ਵਾਲੇ ਕਾਂਗਰਸੀਆਂ ਦੀ ਵੀ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਪਹੁੰਚ ਰਿਹਾ ਹੈ। ਇਸ ਤੋਂ ਪਹਿਲਾਂ ਖਾਣਾ ਖਾ ਕੇ ਕੁਝ ਨਾਰਾਜ਼ ਕਾਂਗਰਸੀਆਂ ਨੂੰ ਮਨਾ ਲਿਆ ਗਿਆ, ਤਾਂ ਇੱਕ ਸਟ੍ਰੈਟਜੀ ਉਸ ਕਾਂਗਰਸ ਦੀ ਬੈਠਕ ਦੇ ਵਿੱਚੋਂ ਵੀ ਦਿਖਾਈ ਦੇਗੀ ਕਿ ਆਖਰ ਹੁਣ ਡਾਕਟਰ ਧਰਮਵੀਰ ਗਾਂਧੀ ਦੇ ਨਾਲ ਖੁੱਲ੍ਹ ਕੇ ਕਿੰਨਾ ਕੁ ਚੱਲਦੇ ਹੈ Congressi। ਤਾਂ ਕਹਿ ਸਕਦੇ ਹਾਂ ਕਿ ਪਟਿਆਲਾ ਤੇ ਸੰਗਰੂਰ ਦੇ ਵਿੱਚ ਜਿਹੜੀਆਂ ਨਾਰਾਜ਼ਗੀਆਂ ਨੇ ਉਹ ਕਿਤੇ ਨਾ ਕਿਤੇ ਉਹਨਾਂ ਉਮੀਦਵਾਰਾਂ ਨੂੰ ਲੈ ਕੇ ਬੈਠ ਸਕਦੀਆਂ ਜੋ ਹੁਣ ਤੱਕ ਆਪੋ ਆਪਣੀਆਂ ਮਰਜ਼ੀਆਂ ਦੇ ਹਿਸਾਬ ਨਾਲ ਚੱਲਦੇ ਵਿਖਾਈ ਦਿੱਤੇ ਆ।